ਬਠਿੰਡਾ ਦੇ ਗੋਨਿਆਣਾ ਮੰਡੀ ਦੇ ਵਿੱਚ ਚਲਾਨ ਕੱਟਣ ਨੂੰ ਲੈ ਕੇ ਬਹੁਤ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਆਰੋਪ ਵੀ ਲੱਗੇ ਹਨ ਕਿ ਪੁਲਿਸ ਦੇ ਵੱਲੋਂ ਆਪਣੀ ਜਾਣ ਪਛਾਣ ਦੇ ਵਿਅਕਤੀਆਂ ਨੂੰ ਛੱਡਿਆ ਗਿਆ ਹੈ ਅਤੇ ਆਮ ਵਿਅਕਤੀ ਦੇ ਚਲਾਨ ਕੱਟੇ ਜਾ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਕਸਬਾ ਗੋਨਿਆਣਾ ਮੰਡੀ ਦੇ ਵਿੱਚ SHO ਜਸਵਿੰਦਰ ਕੌਰ ਦੇ ਵੱਲੋਂ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਉੱਥੇ ਇੱਕ ਵਿਅਕਤੀ ਨੂੰ ਰੋਕਿਆ ਗਿਆ ਅਤੇ ਉਸ ਦਾ ਸੀਟ ਬੈਲਟ ਨਾ ਲਾਣ ਕਰਕੇ ਚਲਾਨ ਕੱਟ ਦਿੱਤਾ ਗਿਆ। ਇਸੇ ਗੱਲ ਨੂੰ ਲੈ ਕੇ ਉੱਥੇ ਹੰਗਾਮਾ ਹੋ ਗਿਆ। ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਨੂੰ ਫੋਨ ਤੇ ਗੱਲ ਕਰਵਾ ਕੇ SHO ਵੱਲੋਂ ਛੱਡਿਆ ਜਾ ਰਿਹਾ ਹੈ, ਇਸੇ ਕਰਕੇ ਉਹਨਾਂ ਦੇ ਵੱਲੋਂ ਇਹ ਹੰਗਾਮਾ ਕੀਤਾ ਗਿਆ। ਅਤੇ ਦੂਸਰੇ ਪਾਸੇ SHO ਜਸਵਿੰਦਰ ਕੌਰ ਨੇ ਕਿਹਾ ਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿਫਾਰਿਸ਼ ਨਹੀਂ ਮੰਨੀ ਜਾ ਰਹੀ। ਇਸ ਵਿਅਕਤੀ ਨੇ ਸੀਟ ਬੈਲਟ ਨਹੀਂ ਲਗਾਈ ਸੀ, ਅਸੀਂ ਤਾਂ ਇਸ ਦਾ ਚਲਾਨ ਕੱਟਿਆ ਹੈ।
ਤੇਰੇ ਨਾਲ ਗੱਲ ਕੀਤੀ ਇਹਨਾਂ ਨੇ, ਆਹ ਬੰਦੇ ਨੇ ਕਿਹਾ, ਮੈਂ ਪ੍ਰਧਾਨ ਨਾਲ ਫੋਨ ਕੀਤਾ, ਆਹ ਬੰਦੇ ਨੇ ਕਿਹਾ ਫੋਨ ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ,
ਤਿੰਨਾਂ ਨਹੀਂ ਕਿਹਾਗਾ, ਤਿੰਨਾਂ ਨਹੀਂ ਕਿਹਾਗਾ, ਇਹਨੇ ਨਹੀਂ ਕੀ। ਹੁਣ ਸਪੀਕਰ ਤੇ ਵੀ ਲਾਇਆ, ਦੱਸ ਨਹੀਂ ਲਾਇਆ ਤਾਂ ਰਿਕਾਰਡਿੰਗ ਕਢਾ ਲਾ।
ਇੱਕ ਮਿੰਟ ਖੜ ਜਾ। ਆਪਾਂ ਜਿਹਨੂੰ ਫੋਨ ਲਾਇਆ ਸੀ, ਆਪਾਂ ਉਹਨੂੰ ਫੋਨ ਲਾ ਕੇ ਪੁੱਛਦੇ ਲਾਊਡ ਸਪੀਕਰ ਤੇ ਵੀ ਭਾਈ, ਮੈਂ ਜਦੋਂ ਗੱਲ ਕਰਾਉਣ ਲੱਗੇ ਸੀ, ਸਾਹਮਣੇ ਪੁਲਿਸ ਵਾਲੇ ਨੇ ਕੀ ਕਿਹਾ ਵੀਰੇ?
ਬੋਲੇ ਹੀ ਨਹੀਂ। ਹਾਂ, ਬੋਲੇ ਨਹੀਂ, ਅਸੀਂ ਸਾਇਲੈਂਟ ਰਹੇ।
ਫਿਰ ਉਹਦਾ ਕੀ ਮਤਲਬ ਹੈ?
ਫਿਰ ਬੋਲੇ ਨਹੀਂ, ਅਸੀਂ ਕਿਹੜੀ ਗੱਲ ਕਰਨੀ?
ਜਦੋਂ ਪਹਿਲੀ ਵਾਰੀ ਤਾਂ ਹੀ ਕਿਹਾ ਸੀਗਾ ਵੀ ਗੱਲ ਨਹੀਂ ਕਰਨੀ ਗੀ, ਬੋਲੇ ਹੀ ਨਹੀਂ।
ਫੋਨ ਸਪੀਕਰ ਤੇ ਸੀ, ਫੋਨ ਤੇ ਤੁਸੀਂ ਬੋਲੇ ਨਹੀਂ ਤਾਂ ਇਹਦਾ ਮਤਲਬ ਕੀ ਹੋਇਆ? ਮੈਂ ਸਪੀਕਰ ਤੇ ਤੈਨੂੰ ਕਹੀ ਨਾ ਹੈਲੋ ਹੈਲੋ ਹੈਲੋ, ਤੂੰ ਮੂਹਰੋਂ ਬੋਲਦਾ ਨਹੀਂ, ਇਹਦਾ ਕੀ ਮਤਲਬ ਹੋਇਆ?
ਚਲ ਪਰਚੀ ਦਾ ਦੇ, ਚਲਾਨ ਤਾਂ ਕੱਟਤਾ, ਘੰਟਾ ਹੋ ਗਿਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਵੀਰੇ। ਬਾਈ
ਸਰਵਰ ਜੋ
ਬਾਈ ਜੀ, ਇੱਧਰ ਬੋਲੋ।
ਬਰਾੜ, ਬਰਾੜ,
ਕਰੋ ਯਾਰ, ਅਗਲਾ ਪੇਮੈਂਟ ਭਰੀ ਜਾਂਦਾ ਯਾਰ, ਤੁਸੀਂ ਲਾਇਸੈਂਸ ਨਹੀਂ ਵਾਪਸ।
ਬਰਾੜ, ਇੱਕ ਮਿੰਟ ਚੁੱਪ ਕਰ।
ਕਿੱਥੇ ਹੋਇਆ ਇਹ ਯਾਰ ਬਾਈ ਗੱਲ ਇਹ?
ਭਾਈ, ਸਾਡੀ ਗਲੀ ਦਾ ਸੀਟ ਬੈਲਟ ਤੋਂ ਬਿਨਾਂ ਚਲਾਨ ਹੋ ਗਿਆ।
ਹੁਣ ਦੇ ਹਜ਼ਾਰ ਰੁਪਿਆ ਕੱਢ ਯਾਰ, ਇੱਕ ਮਿੰਟ ਖੜ ਜਾ, ਲਾਇਸੈਂਸ ਹੁਣੇ ਲੈਣੇ ਆ।
ਇੱਕ ਮਿੰਟ,
ਆ ਦੇ ਹਜ਼ਾਰ ਰੁਪਿਆ।
ਤੁਹਾਨੂੰ ਪਰਚੀ ਮਿਲ ਜੂ, ਅਸੀਂ ਆਪ ਤਾਂ ਆਹੀ ਗੱਲ ਕਹਿੰਦੇ ਸੀ।
ਯਾਰ ਪਰਚੀ ਅਸੀਂ ਤੈਨੂੰ ਤੈਥੋਂ ਬਾਈ
ਪਤਾ ਨਹੀਂ ਹੈਗਾ, ਸਾਡਾ ਬੈਲਟ ਕਰਕੇ ਚਲਾਨ ਹੋਇਆ। ਅਸੀਂ ਇੱਕ ਆਈ ਟਵੰਟੀ ਰਖਾਈ ਵੀ ਇਹਦੇ ਵੀ ਨਹੀਂ ਬੈਲਟ ਲੱਗੀ, ਠੀਕ ਹੈ, ਉਹਦੇ ਵੀ ਨਹੀਂ ਬੈਲਟ ਲੱਗੀ ਸੀ। ਉਹਨੇ ਫੋਨ ਤੇ ਗੱਲ ਕਰਾਈ, ਉਹਨੂੰ ਲੰਘਾਤਾ। ਉਹ ਬਾਈ ਗਲਤ ਦੇਖੋ
ਨਹੀਂ ਸਰ, ਬੈਲਟ ਬੈਲਟ ਨਾ ਲਾਉਣੀ ਕਿਤੇ ਨਾ ਕਿਤੇ ਗਲਤ ਹੈ ਕਿ ਨਹੀਂ
ਯਾਰ ਜੋ ਕੁਛ ਹੋ ਗਿਆ, ਇੱਕ ਮਿੰਟ
ਬਾਈ।
ਜੀ?
ਹੈਲੋ, ਮੇਰੀ ਮੰਨਦਾ ਯਾਰ, ਹਜ਼ਾਰ ਰੁਪਿਆ ਦੇ ਇਹਨੂੰ। ਖੜ ਜੀ, ਹਜ਼ਾਰ ਰੁਪਿਆ ਦੇ ਇਹਨੂੰ, ਇਹ ਭਾਲ ਲਾਇਸੈਂਸ ਹੁਣੇ ਲੈਣੇ ਆ ਤੋਂ। ਹਜ਼ਾਰ ਰੁਪਿਆ ਕੱਢ ਯਾਰ, ਮੈਂ ਦੇ ਦਿੰਦਾ।
ਓਏ ਇਹਨਾਂ ਨੇ ਕਿਹੜਾ ਜੇਲ੍ਹ ਚ ਪਾਉਣੇ ਆ? ਸਰਕਾਰੀ ਮੁਲਾਜ਼ਮ ਖਾਤੇ 'ਚ ਪੈਸੇ ਜਮ੍ਹਾਂ ਹੋਣੇ ਆ।
ਟ੍ਰਾਂਜੈਕਸ਼ਨ ਕਰੋ, ਸਰਕਾਰੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਹੋ, ਜਿਵੇਂ ਤੂੰ ਕਹਿਣਾ ਉਵੇਂ ਕਰ ਦਿੰਦੇ, ਜਿਵੇਂ ਤੂੰ ਕਹਿਣਾ ਉਵੇਂ ਕਰ ਦਿੰਦੇ।
ਤੈਥੋਂ ਭੱਜੇ ਨਹੀਂ ਤੂੰ ਭੱਜਦਾ
ਬਾਈ ਜੀ, ਮਾੜਾ ਸਾਈਡ ਸਾਈਡ।
ਅਸੀਂ ਵੀ ਨਹੀਂ ਭੱਜਦੇ ਤੁਹਾਡੇ ਤੋਂ, ਅਸੀਂ ਵੀ ਨਹੀਂ ਭੱਜਦੇ ਤੁਹਾਡੇ।
ਵੀਰੇ, ਮੈਂ ਪੰਦਰਾਂ ਮਿੰਟ ਤੇਰੇ ਹਾੜੇ ਕੱਢੇ ਆ।
ਅਸੀਂ ਕਦੋਂ ਭੱਜੇ ਆ?
ਪਰ ਆ ਜਿਹੜਾ ਪਬਲਿਕ ਪਰੇਸ਼ਾਨ ਹੋ ਰਹੀ ਆ।
ਅਸੀਂ ਕਦੋਂ ਭੱਜੇ ਆ ਬਾਈ ਤੁਹਾਡੇ ਤੁਸੀਂ?
ਪਬਲਿਕ ਪਰੇਸ਼ਾਨ ਕੋਈ ਨਹੀਂ ਹੁੰਦੀ, ਇਹ ਆਪਣਾ ਵਿਹਲੜ ਹੈ ਇਹ।
ਘਰੇ ਆਪ ਹੀ ਕਰੀ ਜਾਂਦੇ ਹੋ।
ਇਹ ਸੁਖਬੀਰ ਬਾਦਲ ਨੂੰ ਵਿਹਲੇ ਆ ਇਹ, ਤਾਂਹੀਓ ਆ ਕੇ ਇੱਥੇ ਖੜੇ ਆ ਇਹ।
ਬਸ।
ਨਹੀਂ ਨਹੀਂ, ਪਰਚੀ ਦੀ ਚੱਲ ਛੱਡ ਬਾਬਾ, ਆ ਗੋਲੀ ਮਾਰ, ਗੋਲੀ ਮਾਰ ਪਰਚੀ।
ਇਹ ਆਪਦਾ ਜਾ ਕੇ ਕੰਮ ਕਰਨ, ਆਪਾਂ ਚਾਰ ਮਿੰਟ ਇੱਥੇ ਅੰਦਰ ਇੱਥੇ ਰਹਿ ਲਈਏ। ਇੱਧਰ ਆ ਓਏ, ਮੇਰੀ ਗੱਲ ਸੁਣ, ਉਰੇ ਆ।
ਨਹੀਂ ਨਹੀਂ, ਨਹੀਂ ਲੈਣੀ, ਨਹੀਂ ਲੈਣੀ, ਨਹੀਂ ਲੈਣੀ।
ਸਰਕਾਰੀ ਕੰਮ 'ਚ ਦਖਲ ਨਹੀਂ ਦਿੰਦੇ ਹੁੰਦੇ। ਇੱਧਰ ਆ ਜਾ ਤੂੰ, ਆਪਾਂ ਲੈਣਾ।
ਆ ਲੈ ਬਸ ਬਾਈ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਇਹ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।
Aone punjabi Tv ਲਈ ਬਠਿੰਡਾ ਤੋਂ ਹਰਵਿੰਦਰ ਸਿੰਘ ਦੀ ਖਾਸ ਰਿਪੋਰਟ।